कर रहे हैं।
ਸਤਿ ਸ਼੍ਰੀ ਅਕਾਲ, ਨਵਾਂ ਪੰਜਾਬ 'ਚ ਤੁਹਾਡਾ ਸਾਰਿਆਂ ਦਾ ਸਵਾਗਤ। ਜੀ ਆਇਆਂ, ਮੈਂ ਹਾਂ ਨਵਨੀਤ ਸਿੰਘ ਵਧਵਾ। ਪੂਰੇ ਪੰਜਾਬ ਦੇ ਵਿੱਚ ਅੱਜ ਅਸੀਂ ਜੋ ਗੱਲ ਕਰਨ ਜਾ ਰਹੇ ਹਾਂ ਜਿਸ ਮਸਲੇ ਦੀ, ਉਹ ਬੜਾ ਅਹਿਮ ਮਸਲਾ ਹੈ, ਪੰਜਾਬ ਦੇ ਲਾਅ ਐਂਡ ਆਰਡਰ ਨਾਲ ਜੁੜਿਆ ਹੈ। ਔਰ ਅੱਜ ਤੋਂ ਇਹ ਖਾਸ ਸ਼ੋਅ ਜਨਤਾ ਦੀ ਅਦਾਲਤ ਵੀ ਇਸ ਕਰਕੇ ਸ਼ੁਰੂ ਕਰ ਰਹੇ ਹਾਂ ਕਿ ਜਿਹੜੇ ਲੋਕ ਜਿਹੜੇ ਪੰਜਾਬ ਤੋਂ ਜਾਂ ਪੰਜਾਬ ਤੋਂ ਬਾਹਰ ਤੋਂ ਜਿਹੜੇ ਵੀ ਲੋਕ ਸਾਡੇ ਨਾਲ ਜੁੜਦੇ ਨੇ, ਉਹ ਵੀ ਤਮਾਮ ਮਸਲਿਆਂ ਤੇ ਆਪਣੀ ਰਾਏ ਰੱਖ ਸਕਣ ਜਾਂ ਕਹਿ ਲਓ ਕਿ ਮਸਲਿਆਂ ਬਾਰੇ ਉਹਨਾਂ ਦੇ ਕੀ ਵਿਚਾਰ ਨੇ ਜੋ ਪੰਜਾਬ 'ਚ ਹੋ ਰਿਹਾ ਹੈ, ਚਾਹੇ ਸਰਕਾਰ ਦੇ ਫੈਸਲੇ ਨੇ, ਚਾਹੇ ਆਪੋਜੀਸ਼ਨ ਕੀ ਕਹਿ ਰਹੀ ਹੈ ਬਿਆਨਾਂ ਨੂੰ ਲੈ ਕੇ, ਯਾਨੀ ਕਿ ਹਰ ਇੱਕ ਮਸਲੇ ਤੇ ਕੱਲੀ ਖਬਰ ਨਾ ਹੋਵੇ, ਤੁਹਾਡੀ ਰਾਏ ਵੀ ਹੋਵੇ। ਸੋ ਇਸ ਤਰ੍ਹਾਂ ਦਾ ਇੱਕ ਮੰਚ ਨਵਾਂ ਪੰਜਾਬ ਤੇ ਇੱਕ ਪ੍ਰੋਗਰਾਮ ਸ਼ੁਰੂ ਕੀਤਾ ਗਿਆ ਹੈ ਔਰ ਇਸ ਪ੍ਰੋਗਰਾਮ ਰਾਹੀਂ ਹੁਣ ਕੋਸ਼ਿਸ਼ ਹੈ ਕਿ ਲੋਕਾਂ ਤੱਕ ਉਹ ਗੱਲ ਜਾਏ ਔਰ ਨਾਲ ਦੇ ਨਾਲ ਨਾਲ ਲੋਕਾਂ ਦੀ ਗੱਲ ਵੀ ਇਸ ਪਲੇਟਫਾਰਮ ਰਾਹੀਂ ਪੂਰੇ ਪੰਜਾਬ 'ਚ ਪਹੁੰਚੇ ਕਿ ਆਖਿਰਕਾਰ ਵੱਖ-ਵੱਖ ਮਸਲਿਆਂ ਨੂੰ ਲੈ ਕੇ ਪੰਜਾਬੀ ਕੀ ਸੋਚਦੇ ਨੇ ਔਰ ਜਿਹੜੇ ਵੀ ਲੋਕ ਪੰਜਾਬ ਤੋਂ ਬਾਹਰ ਵਸਦੇ ਨੇ, ਯਾਨੀ ਕਿ ਓਵਰਆਲ ਪੰਜਾਬੀ ਕੀ ਸੋਚਦੇ ਨੇ। ਸੋ ਇੱਕ ਅੱਜ ਚਰਚਾ ਤੁਹਾਡੇ ਨਾਲ ਕਰਨੀ ਹੈ। ਅੱਜ ਚਰਚਾ ਕਰਾਂਗੇ Operation Prahar ਨੂੰ ਲੈ ਕੇ। Operation Prahar 2.0, ਯਾਨੀ ਕਿ ਪਾਰਟ 2 ਜਿਹੜਾ Operation Prahar ਦਾ ਪੰਜਾਬ ਪੁਲਿਸ ਵੱਲੋਂ ਸ਼ੁਰੂ ਕੀਤਾ ਗਿਆ ਹੈ। ਇਹ Operation Prahar ਆਖਿਰਕਾਰ ਹੈ ਕੀ ਔਰ ਕਿਸ ਤਰ੍ਹਾਂ ਸਰਕਾਰ ਵੱਲੋਂ ਜਾਂ ਪੰਜਾਬ ਪੁਲਿਸ ਵੱਲੋਂ ਜੋ ਦਾਅਵਾ ਕੀਤਾ ਜਾ ਰਿਹਾ ਹੈ ਕਿ ਇਸ Operation Prahar ਰਾਹੀਂ ਅਸੀਂ ਜਿਹੜਾ ਹੈ ਪੰਜਾਬ 'ਚ ਕਾਨੂੰਨ ਵਿਵਸਥਾ ਦਰੁਸਤ ਕਰਾਂਗੇ। ਸਿੱਧੇ ਤੌਰ ਤੇ ਪੰਜਾਬ ਪੁਲਿਸ ਦਾ ਇਹ ਕਹਿਣਾ ਹੈ ਕਿ ਕਰਾਈਮ ਨੂੰ ਕੰਟਰੋਲ ਕੀਤਾ ਜਾ ਰਿਹਾ ਹੈ, ਵੱਡੀ ਗਿਣਤੀ ਦੇ ਵਿੱਚ ਅਸੀਂ ਲੋਕ ਜਿਹੜੇ ਇਲੀਗਲ ਐਕਟੀਵਿਟੀਜ਼, ਚਾਹੇ ਉਹ ਗੈਂਗਸਟਰਸ ਨੇ, ਚਾਹੇ ਉਹ ਕ੍ਰਿਮੀਨਲ ਨੇ, ਉਹਨਾਂ ਨੂੰ ਫੜ ਰਹੇ ਹਾਂ। ਔਰ ਲਗਾਤਾਰ ਇਸ ਨੂੰ ਲੈ ਕੇ ਨਾ ਕਈ ਸਵਾਲ ਆਪੋਜੀਸ਼ਨ ਖੜੇ ਕਰ ਰਹੇ ਹੈ ਕਿ ਭਾਈ ਕਹਿ ਕੇ ਫੜ ਰਹੇ ਹੋ, ਇਹ ਕਿਸ ਤਰ੍ਹਾਂ ਦਾ ਆਪਰੇਸ਼ਨ ਹੋਇਆ? ਹਾਲਾਂਕਿ ਥੋੜੇ ਦਿਨ ਪਹਿਲਾਂ Operation Prahar ਪਾਰਟ 1 ਜਿਹੜਾ ਪਹਿਲਾਂ ਸ਼ੁਰੂ ਕੀਤਾ ਗਿਆ ਸੀ, ਉਸ ਨੂੰ ਲੈ ਕੇ ਤਮਾਮ ਦਾਅਵੇ ਜਾਂ ਕਹਿ ਲਓ ਕਿ ਉਸ ਨੂੰ ਲੈ ਕੇ ਬਹੁਤ ਸਾਰੀਆਂ ਅੰਕੜੇ ਪੰਜਾਬ ਪੁਲਿਸ ਵੱਲੋਂ ਪੇਸ਼ ਕੀਤੇ ਗਏ ਸੀ। ਔਰ ਕੱਲ ਬੀਤੇ ਦਿਨ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਔਰ ਪ੍ਰੈਸ ਕਾਨਫਰੰਸ ਕਰਕੇ ਉਹਨਾਂ ਨੇ ਕਿਹਾ ਕਿ ਅਸੀਂ ਹੁਣ ਆਪਰੇਸ਼ਨ 2 ਸ਼ੁਰੂ ਕਰਾਂਗੇ। ਪਰ ਸਵਾਲ ਵੱਡਾ ਹੈ ਕਿ ਆਪਰੇਸ਼ਨ 2 ਜਿਸ ਤਰ੍ਹਾਂ ਦਾ ਸ਼ੁਰੂ ਕੀਤਾ ਗਿਆ, ਉਸ ਨੂੰ ਲੈ ਕੇ ਕੀ ਕੁਝ ਤੁਹਾਡੀ ਰਾਏ ਹੈ? ਅੱਜ Operation Prahar 2 ਸ਼ੁਰੂ ਕੀਤਾ ਗਿਆ ਔਰ ਤੁਸੀਂ ਵੇਖ ਸਕਦੇ ਹੋ ਕਿ ਚਾਹੇ ਮੀਟਿੰਗਾਂ ਨੇ, ਚਾਹੇ ਫੀਲਡ ਦੇ ਵਿੱਚ ਜਾ ਕੇ ਜਿਹੜੇ ਪੁਲਿਸ ਆਫੀਸਰਸ ਨੇ ਉਹ ਗੈਂਗਸਟਰ ਫੜ ਰਹੇ ਹੈ, ਕ੍ਰਿਮੀਨਲ ਨੂੰ ਫੜ ਰਹੇ ਹੈ। 72 ਘੰਟੇ ਦਾ ਇੱਕ ਆਪਰੇਸ਼ਨ ਜਿਹੜਾ ਪੰਜਾਬ ਪੁਲਿਸ ਵੱਲੋਂ ਚਲਾਇਆ ਗਿਆ, ਯਾਨੀ ਕਿ 72 ਘੰਟੇ ਦਾ Operation Prahar ਹੈ ਜਿਹੜਾ ਪਾਰਟ 2 ਪੰਜਾਬ ਪੁਲਿਸ ਵੱਲੋਂ ਚਲਾਇਆ ਜਾ ਰਿਹਾ ਹੈ। ਪਰ ਸਵਾਲ ਸਭ ਤੋਂ ਵੱਡਾ ਹੈ ਕਿ ਇਸ ਤਰ੍ਹਾਂ ਜੋ ਆਪਰੇਸ਼ਨ ਚਲਾਇਆ ਜਾ ਰਿਹਾ, ਇਸ ਨਾਲ ਕਿੰਨਾ ਕੁ ਕਰਾਈਮ ਕੰਟਰੋਲ ਹੋਏਗਾ?
ਸਭ ਤੋਂ ਵੱਡੀ ਗੱਲ ਹੈ ਕਿ ਕੀ ਕਹਿ ਕੇ ਐਲਾਨੀਆ ਇਸ ਆਪਰੇਸ਼ਨ ਨੂੰ ਸ਼ੁਰੂ ਕਰਨਾ, ਆਪਰੇਸ਼ਨ ਸ਼ੁਰੂ ਕਰਨ ਤੋਂ 24 ਘੰਟੇ ਪਹਿਲਾਂ ਇੱਕ ਪ੍ਰੈਸ ਕਾਨਫਰੰਸ ਕਰਨਾ ਕਿ ਜੀ ਕੱਲ ਤੋਂ ਅਸੀਂ 72 ਘੰਟੇ ਦਾ, ਯਾਨੀ ਕਿ 3 ਦਿਨਾਂ ਦਾ Operation Prahar ਸ਼ੁਰੂ ਕਰਨ ਜਾ ਰਹੇ ਹਾਂ, ਔਰ ਉਸ ਤੋਂ ਬਾਅਦ ਲਗਾਤਾਰ ਫੀਲਡ ਤੇ ਪੁਲਿਸ ਮੁਲਾਜ਼ਮ ਉਤਰੇ ਹੋਏ ਨੇ, ਤਮਾਮ ਵੱਡੇ ਅਫਸਰ ਉਤਰੇ ਹੋਏ ਨੇ ਔਰ ਉਹ ਧਰਪਕੜ ਜਿਹੜੀ ਹੈ ਕ੍ਰਿਮੀਨਲਸ ਦੀ ਕਹਿ ਲਈਏ ਜਾਂ ਜਿਹੜੇ ਲੋਕਾਂ ਦੀ ਇਲੀਗਲ ਐਕਟੀਵਿਟੀਜ਼ ਦੇ ਵਿੱਚ ਇਨਵੋਲਵ ਨੇ, ਉਹਨਾਂ ਨੂੰ ਫੜਿਆ ਜਾ ਰਿਹਾ। ਪਰ ਦੇਖੋ, ਸਭ ਤੋਂ ਵੱਡਾ ਮਸਲਾ ਇੱਥੇ ਆ ਜਾਂਦਾ ਕਿ ਆਖਿਰਕਾਰ ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਤਿਆਰੀ ਕੀ ਹੈ ਔਰ ਕੀ ਇਹ ਪ੍ਰਹਾਰ ਹੈ ਜਾਂ ਪ੍ਰਚਾਰ ਹੈ। ਮੈਂ ਅੱਜ ਇਹਦੇ ਤੇ ਗੱਲ ਕਰੂੰਗਾ। ਕੁਝ ਸਵਾਲ ਨੇ, ਉਹ ਸਵਾਲ ਤੁਹਾਡੇ ਨਾਲ ਲੈਣੇ ਹੈ। ਪਹਿਲਾ ਤੇ ਸਵਾਲ ਇਹ ਹੈ ਕਿ ਪੁਲਿਸ ਦੀ ਇਹ ਕਾਰਵਾਈ ਕਿੰਨੀ ਕੁ ਠੀਕ ਹੈ, ਯਾਨੀ ਕਿ ਜਿਹੜਾ Operation Prahar ਪਾਰਟ 2 ਪੰਜਾਬ ਪੁਲਿਸ ਨੇ ਸ਼ੁਰੂ ਕੀਤਾ ਹੈ, ਕੀ ਇਹ ਠੀਕ ਹੈ? ਔਰ ਇਹ ਮੰਚ ਤੁਹਾਡਾ ਮੰਚ ਹੈ, ਨੰਬਰ ਸਕਰੀਨ ਤੇ ਫਲੈਸ਼ ਹੋ ਰਿਹਾ, ਤੁਸੀਂ ਕਾਲ ਕਰਕੇ ਆਪਣੀ ਰਾਏ ਸਾਂਝੀ ਜ਼ਰੂਰ ਕਰ ਸਕਦੇ ਹੋ। ਐਲਾਨੀਆ ਆਪਰੇਸ਼ਨ ਕਿੰਨਾ ਕੁ ਕਾਮਯਾਬ ਹੈ, ਇਹ Operation Prahar ਹੈ ਜਾਂ ਆਪਰੇਸ਼ਨ ਪ੍ਰਚਾਰ ਹੈ? ਗੱਲ ਅੱਜ ਇਹਦੇ ਤੇ ਕਰਾਂਗੇ ਔਰ ਕਰਨੀ ਬਹੁਤ ਜ਼ਰੂਰੀ ਵੀ ਹੈ। ਔਰ ਖਾਸ ਤੌਰ ਤੇ ਮੈਂ ਬਾਰ-ਬਾਰ ਕਹਿ ਰਿਹਾ ਕਿ ਤੁਹਾਡੀ ਰਾਏ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਕਿ ਤਮਾਮ ਮਸਲਿਆਂ ਨੂੰ ਲੈ ਕੇ ਆਖਿਰਕਾਰ ਤੁਸੀਂ ਕੀ ਸੋਚਦੇ ਹੋ। ਕਮੈਂਟਾਂ ਰਾਹੀਂ ਤੁਸੀਂ ਆਪਣੀ ਰਾਏ ਸਾਂਝੀ ਕਰ ਸਕਦੇ ਹੋ ਜਾਂ ਤੁਸੀਂ ਸਾਡੇ ਨਾਲ ਫੋਨ ਕਾਲ ਤੇ ਵੀ ਜੁੜ ਸਕਦੇ ਹੋ। ਨੰਬਰ ਸਕਰੀਨ ਤੇ ਫਲੈਸ਼ ਹੋ ਰਿਹਾ ਹੈ, ਇਸ ਨੰਬਰ ਤੇ ਕਾਲ ਕਰਕੇ ਤੁਸੀਂ ਸਾਡੇ ਨਾਲ ਜੁੜ ਸਕਦੇ ਹੋ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇਸ Operation Prahar ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ। 9520 240 190 ਇਹ ਨੰਬਰ ਹੈ, ਇਹਦੇ ਤੇ ਕਾਲ ਕਰਕੇ ਤੁਸੀਂ ਆਪਣੀ ਰਾਏ ਸਾਡੇ ਨਾਲ ਸਾਂਝੀ ਕਰ ਸਕਦੇ ਹੋ ਔਰ ਕੀ ਕੁਝ ਤੁਸੀਂ ਸੋਚਦੇ ਹੋ। 9520 240190। ਸੋ ਇਸ ਨੰਬਰ ਤੇ ਤੁਸੀਂ ਕਾਲ ਕਰੋ, ਸਾਡੇ ਨਾਲ ਜੁੜੋ ਤੇ ਆਪਣੀ ਰਾਏ ਸਾਂਝੀ ਕਰੋ। ਔਰ ਇਹ ਮੰਚ ਹੀ ਐਸੇ ਕਰਕੇ, Operation Prahar ਨੂੰ ਲੈ ਕੇ ਜਿਹੜੀ ਅੱਜ ਅਸੀਂ ਗੱਲ ਕਰ ਰਹੇ ਹਾਂ, ਨਵਾਂ ਪੰਜਾਬ ਦਾ ਮੰਚ ਹੀ ਐਸੇ ਕਰਕੇ ਹੈ ਕਿ ਭਾਈ ਪੰਜਾਬ ਸਰਕਾਰ ਦੀਆਂ ਨੀਤੀਆਂ ਨੂੰ ਲੈ ਕੇ ਜਾਂ ਜੋ ਵੀ ਡੇ ਟੂ ਡੇ ਐਕਟੀਵਿਟੀ ਹੈ ਉਸ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ। ਸੋ ਦਰਸ਼ਕ ਲਗਾਤਾਰ ਸਾਡੇ ਨਾਲ ਹੁਣ ਜੁੜਨੇ ਸ਼ੁਰੂ ਹੋ ਗਏ ਨੇ ਔਰ ਇਸ ਮਸਲੇ ਨੂੰ ਲੈ ਕੇ ਅਸੀਂ ਕਹਿ ਸਕਦੇ ਹਾਂ ਕਿ ਲੋਕਾਂ ਦੀ ਰਾਏ ਕੀ ਹੈ, ਹੁਣ ਹੌਲੀ ਹੌਲੀ ਸਾਡੇ ਤੱਕ ਪਹੁੰਚਣੀ ਸ਼ੁਰੂ ਹੋ ਜਾਏਗੀ। ਸੋ ਅਸੀਂ ਕਹਿ ਸਕਦੇ ਹਾਂ ਕਿ ਇਹ ਇੱਕ ਵੱਡਾ ਮਸਲਾ ਹੈ ਔਰ ਕੀ ਵਾਕਈ ਪੁਲਿਸ ਦੀ ਇਹ ਜਿਹੜੀ ਕਾਰਵਾਈ ਹੈ Operation Prahar ਵਾਲੀ, ਇਹਨੂੰ ਤੁਸੀਂ ਕਿਵੇਂ ਸੋਚਦੇ ਹੋ? ਤੁਹਾਡਾ ਵਿਚਾਰ ਇਸ ਬਾਰੇ ਕੀ ਹੈ? ਕਿ ਇਸ ਤਰ੍ਹਾਂ ਐਲਾਨੀਆ, ਮਤਲਬ ਮੇਰਾ ਕਹਿਣ ਦਾ ਮਤਲਬ ਹੈ ਕਿ ਐਲਾਨ ਕਰਕੇ ਇਸ ਤਰ੍ਹਾਂ ਦਾ ਆਪਰੇਸ਼ਨ ਚਲਾਉਣਾ ਕਿੰਨਾ ਕੁ ਠੀਕ ਹੈ? ਔਰ ਸਭ ਤੋਂ ਵੱਡੀ ਗੱਲ ਹੈ ਕਿ ਇਸ ਤਰ੍ਹਾਂ ਦੇ ਆਪਰੇਸ਼ਨ ਤੋਂ ਪੰਜਾਬ ਨੂੰ ਕੀ ਮਿਲੇਗਾ, ਜਾਂ ਕਹਿ ਲਈਏ ਕਿ ਪੰਜਾਬ ਦੇ ਲੋਕ ਕਿੰਨੇ ਕੁ ਸੈਟੀਸਫਾਈਡ ਕ੍ਰਾਈਮ ਨੂੰ ਲੈ ਕੇ, ਲਾਅ ਐਂਡ ਆਰਡਰ ਨੂੰ ਲੈ ਕੇ ਇਸ ਆਪਰੇਸ਼ਨ ਤੋਂ ਬਾਅਦ ਹੋਣਗੇ। ਸਵਾਲ ਇੱਕ ਵੱਡਾ ਇਹ ਵੀ ਹੈ ਕਿ 72 ਘੰਟਿਆਂ ਦਾ ਆਪਰੇਸ਼ਨ ਹੈ, ਯਾਨੀ ਕਿ 3 ਦਿਨਾਂ ਦਾ ਆਪਰੇਸ਼ਨ ਹੈ, ਉਸ ਤੋਂ ਬਾਅਦ ਕੀ ਇਹ ਮੰਨਿਆ ਜਾਏ ਕਿ 3 ਦਿਨਾਂ ਦੇ ਵਿੱਚ ਕਾਨੂੰਨ ਵਿਵਸਥਾ ਬਿਲਕੁਲ ਦਰੁਸਤ ਹੋ ਜਾਏਗੀ? ਔਰ ਕੀ ਇਹ ਮੰਨਿਆ ਜਾਏ ਕਿ ਇਸ ਦੇ ਨਾਲ ਲੋਕਾਂ ਨੂੰ ਇੱਕ ਵਧੀਆ ਰਾਜ ਪੰਜਾਬ ਦੇ ਵਿੱਚ, ਜਿਹਦੇ ਵਿੱਚ ਕੋਈ ਡਰ ਨਾ ਹੋਵੇ, ਜਿੱਥੇ ਕੋਈ ਭੈ ਨਾ ਹੋਵੇ, ਉਹ ਮਿਲੇਗਾ? ਸੋ ਇਹ ਕੁਝ ਸਵਾਲ ਨੇ ਜੋ ਤੁਹਾਡੇ ਸਾਹਮਣੇ ਰੱਖ ਰਿਹਾ। ਨੰਬਰ ਸਕਰੀਨ ਤੇ ਥੱਲੇ ਫਲੈਸ਼ ਹੋ ਰਿਹਾ ਹੈ, 9520240190। ਇਸ ਨੰਬਰ ਤੇ ਤੁਸੀਂ ਕਾਲ ਕਰਕੇ ਸਾਡੇ ਨਾਲ ਜੁੜ ਸਕਦੇ ਹੋ। ਔਰ ਇਹ ਨੰਬਰ ਇਸੇ ਕਰਕੇ ਫਲੈਸ਼ ਕੀਤਾ ਗਿਆ ਹੈ ਕਿ ਤੁਹਾਡੀ ਰਾਏ ਤਮਾਮ ਮਸਲਿਆਂ ਨੂੰ ਲੈ ਕੇ ਕੀ ਹੈ। ਕਮੈਂਟਾਂ ਰਾਹੀਂ ਵੀ ਤੁਸੀਂ ਸਾਡੇ ਨਾਲ ਜੁੜ ਸਕਦੇ ਹੋ, ਕਿਉਂਕਿ ਕਮੈਂਟਸ ਵੀ ਤੁਹਾਡੇ ਜਿਹੜੇ ਨੇ ਉਹ ਇੱਕ ਵੈਲਿਊਬਲ ਹੈ ਸਾਡੇ ਲਈ ਫੀਡਬੈਕ ਇਸ ਮਸਲੇ ਨੂੰ ਲੈ ਕੇ, ਜਾਂ ਆਖਰਕਾਰ ਲਾਅ ਐਂਡ ਆਰਡਰ ਨੂੰ ਲੈ ਕੇ ਪੰਜਾਬ ਕਿੱਥੇ ਖੜਾ ਹੈ, ਇਸ ਆਪਰੇਸ਼ਨ ਨੂੰ ਤੁਸੀਂ ਕਿਵੇਂ ਵੇਖਦੇ ਹੋ, ਪੰਜਾਬ ਪੁਲਿਸ ਦੀ ਕਾਰਜ ਪ੍ਰਣਾਲੀ ਤੁਸੀਂ ਕਿਵੇਂ ਵੇਖਦੇ ਹੋ, ਔਰ ਸਭ ਤੋਂ ਵੱਡਾ ਮਸਲਾ ਹੈ ਕਿ ਜੋ ਹਾਲਾਤ ਇਸ ਵੇਲੇ ਬਣੇ ਹੋਏ ਨੇ ਉਸ ਨੂੰ ਲੈ ਕੇ ਕੀ ਇਹ ਮੰਨਿਆ ਜਾਏ ਕਿ ਕਾਮਯਾਬ ਸਾਬਤ ਹੋਏਗਾ ਜਾਂ ਆਪਰੇਸ਼ਨ 1 ਦੀ ਜਿਹੜਾ ਅਸੀਂ ਕਹਿ ਸਕਦੇ ਹਾਂ ਕਿ ਜਿਹੜਾ Operation Prahar 1 ਚਲਾਇਆ ਗਿਆ ਸੀ ਉਹਦੇ ਤੋਂ ਕਿੰਨਾ ਕੁ ਕਾਮਯਾਬ ਪੰਜਾਬ ਪੁਲਿਸ ਹੋਈ, ਜਿਸ ਕਰਕੇ ਹੁਣ ਆਪਰੇਸ਼ਨ 2 ਵੀ ਚਲਾਉਣਾ ਪਿਆ। ਸੋ ਐਲਾਨੀਆ ਆਪਰੇਸ਼ਨ ਕਿੰਨਾ ਕਾਮਯਾਬ ਹੋਏਗਾ, ਯਾਨੀ ਕਿ ਐਲਾਨੀਆ ਮੈਂ ਇਸ ਕਰਕੇ ਕਹਿ ਰਿਹਾ ਕਿ ਪਹਿਲਾਂ ਤੁਸੀਂ ਐਲਾਨ ਕਰ ਰਹੇ ਹੋ ਕਿ ਜੀ 72 ਘੰਟੇ ਦਾ ਆਪਰੇਸ਼ਨ ਅਸੀਂ ਚਲਾਉਣਾ ਔਰ ਉਸ ਤੋਂ ਬਾਅਦ ਆਪਰੇਸ਼ਨ ਚੱਲ ਰਿਹਾ। ਸੋ ਇਹ ਵਾਕਈ ਕੀ ਕਾਮਯਾਬ ਹੋਏਗਾ? ਪੁਲਿਸ ਦੀ ਇਹ ਕਾਰਵਾਈ ਕਿੰਨੀ ਕੁ ਵਾਜਬ ਹੈ, ਯਾਨੀ ਕਿ ਇਸ ਆਪਰੇਸ਼ਨ ਨਾਲ ਕਿੰਨੀ ਕਾਮਯਾਬੀ ਪੁਲਿਸ ਨੂੰ ਮਿਲੇਗੀ? 72 ਘੰਟੇ ਦੇ ਆਪਰੇਸ਼ਨ ਨਾਲ ਕੀ ਵਾਕਈ ਕਰਾਈਮ ਪੰਜਾਬ 'ਚ ਰੁਕਦਾ ਨਜ਼ਰ ਆਏਗਾ? ਸੋ ਇਹ ਇੱਕ ਵੱਡਾ ਮਸਲਾ ਹੈ ਔਰ ਅਸੀਂ ਕਹਿ ਸਕਦੇ ਹਾਂ ਕਿ ਇਸ ਨੂੰ ਲੈ ਕੇ ਸਵਾਲ ਲਗਾਤਾਰ ਨੇ ਔਰ ਸਵਾਲ ਇਸ ਕਰਕੇ ਵੀ ਵੱਡੇ ਨੇ ਕਿ ਕੀ ਵਾਕਈ ਜੋ ਹਾਲਾਤ ਪੰਜਾਬ ਦੇ ਵਿੱਚ ਬਣੇ ਨੇ, ਦੇਖੋ 2 ਦਿਨ ਪਹਿਲਾਂ ਜਲੰਧਰ ਜਿਸ ਤਰ੍ਹਾਂ ਦੀ ਇੱਕ ਵੱਡੀ ਵਾਰਦਾਤ ਵਾਪਰਦੀ ਹੈ, ਸਗੋਂ ਆਮ ਆਦਮੀ ਪਾਰਟੀ ਦਾ ਹੀ ਇੱਕ ਲੀਡਰ ਜਿਸ ਦਾ ਸਵੇਰੇ ਸਵੇਰੇ ਗੁਰਦੁਆਰੇ ਦੇ ਬਾਹਰ ਕਤਲ ਕਰ ਦਿੱਤਾ ਜਾਂਦਾ ਹੈ, ਹੁਸ਼ਿਆਰਪੁਰ ਇੱਕ ਕਤਲ ਉਸ ਤੋਂ ਅਗਲੇ ਦਿਨ ਹੋ ਜਾਂਦਾ, ਉਸ ਤੋਂ ਪਹਿਲਾਂ ਕਈ ਕਤਲ ਲਗਾਤਾਰ ਹੋਏ ਹੈ। ਅੱਜ ਤਰਨ ਤਾਰਨ ਕਿਵੇਂ ਇੱਕ ਵਿਦਿਆਰਥਣ ਨੂੰ ਪਹਿਲੇ ਗੋਲੀ ਮਾਰੀ ਜਾਂਦੀ ਹੈ, ਫਿਰ ਉਹ ਸ਼ਖਸ ਆਪਣੇ ਆਪ ਨੂੰ ਗੋਲੀ ਮਾਰ ਲੈਂਦਾ। ਸੋ ਹਾਲਾਤ ਕੀ ਬਣੇ ਹੋਏ ਨੇ, ਕੀ ਇਹਨਾਂ ਹਾਲਾਤਾਂ ਦੇ ਵਿੱਚ Operation Prahar ਕਾਮਯਾਬ ਸਾਬਤ ਹੋਏਗਾ? ਮੈਂ ਇਹਦੇ ਤੇ ਚਰਚਾ ਅੱਜ ਕਰਨੀ ਹੈ। ਸੋ ਬਿਲਕੁਲ ਅਸੀਂ ਕਹਿ ਸਕਦੇ ਹਾਂ ਕਿ ਤੁਸੀਂ ਵੀ ਸਾਡੇ ਨਾਲ ਜੁੜੋ, ਇਸ ਪੂਰੇ ਮਸਲੇ ਤੇ ਆਪਣੀ ਰਾਏ ਦਿਓ ਔਰ ਇਹ ਰਾਏ ਤੁਹਾਡੀ ਬੜੀ ਵੈਲਿਊਏਬਲ ਹੈ। ਔਰ ਚੂੰਕਿ ਸਵਾਲ ਵੀ ਕੁਝ ਨੇ ਜੋ ਸਵਾਲ ਅਸੀਂ ਇੱਥੇ ਚੱਕ ਰਹੇ ਹਾਂ ਔਰ ਇਹਨਾਂ ਸਵਾਲਾਂ ਤੋਂ ਕਿ ਆਖਿਰਕਾਰ ਕੀ ਇਹ ਮੰਨਿਆ ਜਾਏ ਕਿ ਇਸ ਤਰ੍ਹਾਂ ਐਲਾਨ ਕਰਕੇ ਆਪਰੇਸ਼ਨ ਚਲਾਉਣਾ ਕਿੰਨਾ ਵਾਜਬ ਹੈ। ਨੰਬਰ ਸਕਰੀਨ ਤੇ ਹੈ, ਕਾਲ ਜ਼ਰੂਰ ਕਰੋ ਔਰ ਕਾਲ ਕਰਕੇ ਆਪਣੀ ਰਾਏ ਸਾਡੇ ਨਾਲ ਸਾਂਝੀ ਕਰੋ ਕਿ ਇਹਨਾਂ ਮਸਲਿਆਂ ਨੂੰ ਲੈ ਕੇ ਤੁਸੀਂ ਆਖਰਕਾਰ ਕੀ ਸੋਚਦੇ ਹੋ, ਪੰਜਾਬ ਦਾ ਲਾਅ ਐਂਡ ਆਰਡਰ ਸਿਚੁਏਸ਼ਨ ਪੰਜਾਬ ਦੀ ਆਖਰਕਾਰ ਕਿੱਥੇ ਪਹੁੰਚੀ ਹੋਈ ਹੈ, ਕੀ ਇਹ ਮੰਨਿਆ ਜਾਏ ਕਿ ਇਸ ਤਰ੍ਹਾਂ ਦਾ ਆਪਰੇਸ਼ਨ ਕਾਮਯਾਬ ਸਾਬਤ ਹੋਏਗਾ, ਕੀ ਇਹ ਮੰਨਿਆ ਜਾਏ ਕਿ ਇਹਦੇ ਨਾਲ ਕਰਾਈਮ ਪੰਜਾਬ ਤੋਂ ਰੁਕ ਜਾਏਗਾ? ਔਰ ਐਲਾਨੀ ਆਪਰੇਸ਼ਨ ਮਤਲਬ ਤੁਸੀਂ ਐਲਾਨ ਕਰਦੇ ਹੋ, ਮਤਲਬ ਸਵਾਲ ਵੱਡਾ ਹੈ ਕਿ ਜੇ ਤੁਸੀਂ ਕਹਿ ਹੀ ਦਿੱਤਾ ਕਿ ਅਸੀਂ ਕੱਲ ਤੋਂ ਆਪਰੇਸ਼ਨ ਚਲਾਣਾ ਤੇ ਕੀ ਕੋਈ ਕ੍ਰਿਮੀਨਲ ਤੁਹਾਨੂੰ ਘਰ ਮਿਲੇਗਾ? ਇਹ ਆਪਣੇ ਆਪ 'ਚ ਵੱਡਾ ਸਵਾਲ ਹੈ। ਔਰ ਸਭ ਤੋਂ ਵੱਡਾ ਸਵਾਲ ਇਹ ਵੀ ਹੈ ਕਿ ਇਸ ਤਰ੍ਹਾਂ ਦੀ ਕਾਰਵਾਈ ਤੋਂ ਆਖਰਕਾਰ ਹਾਸਲ ਕੀ ਹੋਏਗਾ? ਮੈਂ ਗੱਲ ਇਹਦੇ ਤੇ ਕਰੂੰਗਾ। ਇੱਕ ਕਾਲਰ ਸਾਡੇ ਨਾਲ ਜੁੜੇ ਹੋਏ ਨੇ, ਜੁੜ ਚੁੱਕੇ ਨੇ ਕਾਲਰ, ਪਹਿਲੇ ਉਹਨਾਂ ਦੀ ਕਾਲ ਲੈ ਲੈਂਦੇ ਹਾਂ। ਹੈਲੋ।
हेलो, हाँ जी सर।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਬੋਲ ਰਹੇ ਹੋ?
सर, मैं इधर मोहाली से बात कर रहा हूँ।
ਹਾਂਜੀ।
सर, मेरे को ना इसके बारे में जानना जो Operation Prahar चल रहा है, मतलब मोहाली में तो वारदातें आए दिन आए दिन सामने भी आ रही है, बट इसका क्या है तो आप थोड़ा डिटेल में सर बताएंगे एक बार इसके बारे में।
ਦੇਖੋ, ਇਹ ਤੇ Operation Prahar ਜਿਹੜਾ ਉਹ ਆਲਰੇਡੀ ਪੰਜਾਬ ਪੁਲਿਸ ਨੇ ਕਰਾਇਆ। ਤੁਸੀਂ ਮੋਹਾਲੀ ਦੇ ਕਿਹੜੇ ਏਰੀਆ ਤੋਂ ਬੋਲ ਰਹੇ ਹੋ?
सर, मैं मोहाली में बोल रहा हूँ, ये बलौंगी से।
ਬਲੌਂਗੀ ਤੋਂ। ਸੋ ਇਹ ਇੱਕ Operation Prahar ਜਿਹੜਾ ਚਲਾਇਆ ਗਿਆ ਹੈ, ਤੁਸੀਂ ਅੱਜ ਵੇਖਿਆ ਹੋਣਾ ਪੰਜਾਬ 'ਚ ਥਾਂ ਥਾਂ ਚੈਕਿੰਗ ਜਿਹੜੀ ਚੱਲ ਰਹੀ ਹੈ ਉਸ ਗੈਂਗਸਟਰਸ ਨੂੰ ਜਾਂ ਕ੍ਰਿਮੀਨਲ ਨੂੰ ਫੜਨ ਨੂੰ ਲੈ ਕੇ। ਸੋ ਇਹਦੇ ਤੇ ਹੀ ਸਵਾਲੀਆ ਨਿਸ਼ਾਨ ਨੇ ਔਰ ਬਹੁਤ ਬਹੁਤ ਧੰਨਵਾਦ ਜੁੜਨ ਦੇ ਲਈ। ਸੋ ਇਹ ਇੱਕ ਦਰਸ਼ਕ ਜਿਹੜੇ ਕਹਿ ਰਹੇ ਸੀ ਕਿ ਆਖਿਰਕਾਰ ਹੈ ਕੀ, ਇਹਦੇ ਬਾਰੇ ਵੀ ਥੋੜੀ ਜਾਣਕਾਰੀ ਦਿਓ। ਸੋ ਸਵਾਲ ਵੱਡੇ ਨੇ ਕਿ ਜਾਣਕਾਰੀ ਲੋਕਾਂ ਨੂੰ ਦੇਣੀ, ਤੇ ਦੇਖੋ ਪੁਲਿਸ ਵੱਲੋਂ ਲਗਾਤਾਰ ਪ੍ਰੈਸ ਕਾਨਫਰੰਸ ਕਰਕੇ ਕਿਹਾ ਜਾ ਰਿਹਾ ਕਿ ਪੰਜਾਬ ਦੀ ਕਾਨੂੰਨ ਵਿਵਸਥਾ ਨੂੰ ਦਰੁਸਤ ਕਰਨ ਦੇ ਲਈ ਇਸ ਤਰ੍ਹਾਂ ਦੇ ਆਪਰੇਸ਼ਨ ਚਲਾਏ ਜਾ ਰਹੇ ਨੇ, ਔਰ ਕੀ ਵਾਕਈ ਇਸ ਤਰ੍ਹਾਂ ਦੇ ਆਪਰੇਸ਼ਨ ਕਾਮਯਾਬ ਸਾਬਤ ਹੋਣਗੇ? ਸੋ ਮੈਂ ਐਸੇ ਕਰਕੇ ਇੱਕ ਲਾਈਵ ਸ਼ੋਅ ਐਸੇ ਕਰਕੇ ਸ਼ੁਰੂ ਕੀਤਾ ਅੱਜ ਤੋਂ ਕਿ ਤੁਹਾਡੀ ਰਾਏ ਤਮਾਮ ਮਸਲਿਆਂ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਕੀ ਇਹ ਮੰਨਿਆ ਜਾਏ ਕਿ ਜਿਹੜੇ ਡੇ ਟੂ ਡੇ ਇਸ਼ੂਜ਼ ਨੇ ਉਹਦੇ ਤੇ ਤੁਸੀਂ ਆਪਣੇ ਵਿਚਾਰ, ਸੋ that ਕਿ ਇੱਕ ਲੋਕ ਰਾਏ ਵਾਲਾ ਮੰਚ ਇਹ ਬਣ ਸਕੇ, ਲੋਕਾਂ ਦੀ ਰਾਏ ਇੱਥੇ ਸਾਹਮਣੇ ਆ ਸਕੇ। ਔਰ ਲੋਕਾਂ ਦੀ ਰਾਏ ਇਸ ਕਰਕੇ ਵੀ ਜ਼ਰੂਰੀ ਹੈ ਕਿ ਇਸ ਤਰ੍ਹਾਂ ਦੇ ਮਸਲਿਆਂ ਨੂੰ ਲੈ ਕੇ ਲੋਕ ਕੀ ਸੋਚਦੇ ਨੇ, ਜਿਸ ਦੇ ਨਾਲ ਇੱਕ ਬਹੁਮਤ ਦੇ ਨਾਲ ਅਸੀਂ ਕਹਿ ਸਕਦੇ ਹਾਂ ਕਿ ਵਿਚਾਰਾਂ ਦੇ ਨਾਲ ਇੱਕ ਰਾਏ ਸ਼ੁਮਾਰੀ ਕੀਤੀ ਜਾ ਸਕਦੀ ਹੈ। ਸੋ ਕਾਫੀ ਅਹਿਮ ਹੈ ਐਲਾਨੀਆ ਆਪਰੇਸ਼ਨ ਕਿੰਨਾ ਕੁ ਕਾਮਯਾਬ ਸਾਬਤ ਹੋਏਗਾ। ਕਮੈਂਟਸ ਰਾਹੀਂ ਵੀ ਤੁਸੀਂ ਸਾਡੇ ਨਾਲ ਜੁੜ ਸਕਦੇ ਹੋ, ਆਪਣੀ ਰਾਏ ਸਾਂਝੀ ਕਰ ਸਕਦੇ ਹੋ। ਇਸ ਤੋਂ ਇਲਾਵਾ ਕੀ ਇਹ ਮੰਨਿਆ ਜਾਏ ਕਿ ਇਸ ਤਰ੍ਹਾਂ ਦੇ ਆਪਰੇਸ਼ਨ ਜਿਹੜੇ ਨੇ ਉਹ ਜਿਹੜੇ ਅਸੀਂ ਕਹਿ ਸਕਦੇ ਹਾਂ ਕਿ ਕਾਮਯਾਬ ਸਾਬਤ ਹੁੰਦੇ ਨੇ? ਨੰਬਰ ਸਕਰੀਨ ਤੇ ਥੱਲੇ ਚੱਲ ਰਿਹਾ ਹੈ 9520240190। ਇਸ ਨੰਬਰ ਤੇ ਕਾਲ ਕਰਕੇ ਤੁਸੀਂ ਸਾਡੇ ਨਾਲ ਜੁੜ ਕੇ ਆਪਣੀ ਰਾਏ ਬਿਲਕੁਲ ਇਸ ਪੂਰੇ ਮਸਲੇ ਤੇ ਸਾਂਝੀ ਕਰ ਸਕਦੇ ਹੋ। ਕਿਉਂਕਿ ਦੇਖੋ, ਇੱਕ ਸਭ ਤੋਂ ਵੱਡੀ ਗੱਲ ਹੈ ਕਿ ਜਦੋਂ ਤੁਸੀਂ ਜੁੜੋਗੇ, ਆਪਣੀ ਗੱਲ ਰੱਖੋਗੇ ਤੇ ਲੋਕਾਂ ਤੱਕ ਉਹ ਗੱਲ ਜਾਏਗੀ। ਔਰ ਸਭ ਤੋਂ ਵੱਡੀ ਗੱਲ ਉਹਦੇ 'ਚ ਇਹ ਵੀ ਹੈ ਕਿ ਲੋਕ ਆਖਿਰਕਾਰ ਸਰਕਾਰ ਦੇ ਫੈਸਲਿਆਂ ਨੂੰ ਲੈ ਕੇ ਕੀ ਕੁਝ ਸੋਚਦੇ ਨੇ, ਉਹ ਗੱਲ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਜਾਣੀ ਵੀ ਜ਼ਰੂਰੀ ਹੈ। ਸੋ ਇਸੇ ਕਰਕੇ ਅਸੀਂ ਕਹਿ ਰਹੇ ਹਾਂ ਕਿ ਮਸਲਾ ਵੱਡਾ ਹੈ। Operation Prahar ਜਿਹੜਾ ਉਹ ਕਿੰਨਾ ਕਾਮਯਾਬ ਸਾਬਤ ਹੋਏਗਾ, ਔਰ ਕੁੱਲ ਮਿਲਾ ਕੇ ਅਸੀਂ ਕਹਿ ਸਕਦੇ ਹਾਂ ਕਿ ਇਸ ਨਾਲ ਕਿੰਨੀ ਕੁ ਕਾਮਯਾਬੀ ਪੁਲਿਸ ਨੂੰ ਮਿਲ ਜਾਏਗੀ। ਔਰ ਸਭ ਤੋਂ ਵੱਡੀ ਗੱਲ ਹੈ ਕਿ ਕਾਮਯਾਬੀ ਤੇ ਮਿਲੇਗੀ ਕਿ ਪੰਜਾਬ 'ਚ ਲਾਅ ਐਂਡ ਆਰਡਰ the situation ਦਰੁਸਤ ਹੋਏਗੀ। ਸੋ ਨੰਬਰ ਬਾਰ-ਬਾਰ ਅਸੀਂ ਸਕਰੀਨ ਤੇ ਲਗਾਤਾਰ ਥੱਲੇ ਫਲੈਸ਼ ਹੋ ਰਿਹਾ ਹੈ, 9520240190। ਕਾਲ ਕਰੋ, ਆਪਣੀ ਰਾਏ ਸਾਂਝੀ ਕਰੋ। ਤੁਸੀਂ WhatsApp ਕਾਲ ਕਰਨੀ ਹੈ, WhatsApp ਕਾਲ ਵੀ ਕਰ ਸਕਦੇ ਹੋ। ਨਾਰਮਲ ਕਾਲ ਕਰਨੀ ਹੈ, ਨਾਰਮਲ ਕਾਲ ਕਰਕੇ ਵੀ ਤੁਸੀਂ ਆਪਣੀ ਰਾਏ ਇਸ ਮੰਚ ਤੇ ਸਾਂਝੀ ਕਰ ਸਕਦੇ ਹੋ। ਪਰ ਦੇਖੋ, ਜਿਹੜੇ ਵੀ ਦਰਸ਼ਕ ਜੁੜੇ, ਇੱਕ ਅਪੀਲ ਜ਼ਰੂਰ ਹੈ ਕਿ ਭਾਸ਼ਾ ਦੀ ਮਰਿਆਦਾ ਨੂੰ ਧਿਆਨ 'ਚ ਰੱਖਦੇ ਅਸੀਂ ਇਸ ਪੂਰੇ ਪਲੇਟਫਾਰਮ ਤੇ ਗੱਲ ਕਰੀਏ, ਕਿਉਂਕਿ ਤੁਹਾਡਾ ਵਿਚਾਰ, ਤੁਹਾਡੀ ਰਾਏ, ਤੁਹਾਡੀ ਸੋਚ ਤਮਾਮ ਮਸਲਿਆਂ ਨੂੰ ਲੈ ਕੇ ਉਹ ਲੋਕਾਂ ਤੱਕ ਜਾਣੀ ਹੈ। ਆਪਣਾ ਨਾਮ ਵੀ ਜ਼ਰੂਰ ਦੱਸਿਓ ਤੇ ਕਿੱਥੋਂ ਬੋਲ ਰਹੇ ਹੋ ਉਹ ਵੀ ਜਾਣਕਾਰੀ ਜ਼ਰੂਰ ਸਾਂਝੀ ਕਰਿਓ। ਸੋ ਕੁੱਲ ਮਿਲਾ ਕੇ ਅਸੀਂ ਕਹਿ ਸਕਦੇ ਹਾਂ ਕਿ Operation Prahar ਜਿਹੜਾ ਉਹ ਆਪਣੇ ਆਪ 'ਚ ਜਿਸ ਤਰ੍ਹਾਂ ਲਗਾਤਾਰ ਅੱਜ ਪੂਰੇ ਪੰਜਾਬ 'ਚ ਜਿਹੜਾ ਅਸੀਂ ਕਹਿ ਸਕਦੇ ਹਾਂ ਕਿ ਥਾਂ ਥਾਂ ਤੇ ਸਰਚ ਆਪਰੇਸ਼ਨ ਚਲਾਏ ਜਾ ਰਹੇ ਨੇ, ਗੈਂਗਸਟਰਸ ਨੂੰ ਫੜਨ ਦੀ ਗੱਲ ਕੀਤੀ ਜਾ ਰਹੀ ਹੈ, ਕ੍ਰਿਮੀਨਲਸ ਨੂੰ ਫੜਨ ਦੀ ਗੱਲ ਕੀਤੀ ਜਾ ਰਹੀ ਹੈ, ਇਹ ਕਿੰਨਾ ਕਾਮਯਾਬ ਹੋਏਗਾ? ਇਹਦੇ ਨਾਲ ਕਿੰਨਾ ਕਰਾਈਮ ਰੁਕ ਜਾਏਗਾ? ਡੇਟਾ ਵਧੇਗਾ ਜਾਂ ਵਾਕਈ ਗਰਾਊਂਡ ਤੇ ਵੀ ਕੁਝ ਐਸਾ ਅਸਰ ਜਿਹੜਾ ਇਹਦਾ ਉਹ ਹੁੰਦਾ ਨਜ਼ਰ ਆਏਗਾ? ਸੋ ਕਾਫੀ ਅਹਿਮ ਇਹ ਮਸਲਾ ਹੈ ਔਰ ਮੈਨੂੰ ਲੱਗਦਾ ਕਿ ਇਸ ਮਸਲੇ ਤੇ ਲੋਕਾਂ ਨੂੰ ਆਪਣੀ ਰਾਏ ਜ਼ਰੂਰ ਰੱਖਣੀ ਚਾਹੀਦੀ ਹੈ ਕਿ ਆਖਿਰਕਾਰ Operation Prahar ਜਿਹੜਾ ਪੰਜਾਬ ਪੁਲਿਸ ਵੱਲੋਂ ਚਲਾਇਆ ਗਿਆ, ਉਸ ਨੂੰ ਲੈ ਕੇ ਲੋਕ ਕੀ ਸੋਚਦੇ ਨੇ, ਲੋਕਾਂ ਦੀ ਰਾਏ ਕੀ ਹੈ? ਕੀ ਇਹ ਮੰਨਿਆ ਜਾਏ ਕਿ ਲੋਕ ਵੀ ਮੰਨਦੇ ਨੇ ਕਿ ਹਾਂ, ਇਹ ਆਪਰੇਸ਼ਨ ਨਾਲ ਪੰਜਾਬ ਦੇ ਵਿੱਚ ਵਾਕਈ ਕ੍ਰਾਈਮ ਜਿਹੜਾ ਉਹ ਕੰਟਰੋਲ ਹੋਏਗਾ? ਸੋ ਬਿਲਕੁਲ ਤੁਸੀਂ ਵੀ ਆਪਣੀ ਰਾਏ ਸਾਡੇ ਨਾਲ ਸਾਂਝੀ ਕਰ ਸਕਦੇ ਹੋ ਔਰ ਰਾਏ ਸਾਂਝੀ ਕਰਨਾ ਇਸ ਕਰਕੇ ਵੀ ਜ਼ਰੂਰੀ ਹੈ ਕਿ ਤੁਹਾਡੀ ਰਾਏ ਕਿਤੇ ਨਾ ਕਿਤੇ ਸਰਕਾਰਾਂ ਤੱਕ ਪਹੁੰਚਦੀਆਂ ਨੇ ਔਰ ਉਸ ਤੋਂ ਬਾਅਦ ਅਸੀਂ ਕਹਿ ਸਕਦੇ ਹਾਂ ਕਿ ਪਾਲਿਸੀ ਮੇਕਿੰਗ ਦੇ ਵਿੱਚ ਵੀ ਕਾਫੀ ਮਦਦ ਜਿਹੜੀ ਹੈ ਉਹ ਸਰਕਾਰਾਂ ਨੂੰ ਮਿਲ ਜਾਂਦੀ ਹੈ। ਸੋ ਕਾਫੀ ਅਹਿਮ ਜਾਣਕਾਰੀਆਂ ਲਗਾਤਾਰ ਤੁਸੀਂ ਵੀ ਸਾਂਝੀ ਕਰੋ ਤੁਹਾਡੀ ਰਾਏ। Operation Prahar ਜਿਹੜਾ ਪਹਿਲਾਂ ਪਾਰਟ 1 ਪੰਜਾਬ ਸਰਕਾਰ ਵੱਲੋਂ, ਪੰਜਾਬ ਪੁਲਿਸ ਵੱਲੋਂ ਚਲਾਇਆ ਗਿਆ ਸੀ, ਉਸ ਦੇ ਨਤੀਜੇ, ਉਸ ਦੇ ਅੰਕੜੇ ਪੰਜਾਬ ਸਰਕਾਰ ਨੇ ਜਾਂ ਪੰਜਾਬ ਪੁਲਿਸ ਨੇ ਜਾਰੀ ਕੀਤੇ ਸੀ ਔਰ ਅਸੀਂ ਕਹਿ ਸਕਦੇ ਹਾਂ ਕਿ ਇਹਦੇ ਨਾਲ ਕਿਤੇ ਨਾ ਕਿਤੇ ਅਸੀਂ ਮੰਨ ਸਕਦੇ ਹਾਂ ਕਿ ਹਾਲਾਤ ਜਿਹੜੇ ਨੇ ਉਹ ਕੀ ਵਾਕਈ ਦਰੁਸਤ ਹੁੰਦੇ ਨਜ਼ਰ ਆ ਸਕਦੇ ਨੇ ਕ੍ਰਾਈਮ ਨੂੰ ਲੈ ਕੇ ਖਾਸ ਤੌਰ ਤੇ, ਔਰ ਕ੍ਰਾਈਮ ਦੇ ਮਸਲੇ ਤੇ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਕੀ ਵਾਕਈ ਇਹਦੇ ਨਾਲ ਕ੍ਰਾਈਮ ਰੁਕੇਗਾ? ਸੋ ਇਹ ਬੜਾ ਵੱਡਾ ਮਸਲਾ ਇੱਕ ਹੈ ਔਰ ਨੰਬਰ ਜੋ ਲਗਾਤਾਰ ਸਕਰੀਨ ਤੇ ਫਲੈਸ਼ ਹੈ, ਉਹਦੇ ਤੇ ਕਾਲ ਕਰੋ, ਆਪਣੀ ਰਾਏ ਸਾਂਝੀ ਕਰੋ। ਨੰਬਰ ਹੈ 9520240190। ਇਸ ਨੰਬਰ ਤੇ ਕਾਲ ਕਰਕੇ ਤੁਸੀਂ ਵੀ ਜੁੜੋ, ਆਪਣੀ ਰਾਏ ਸਾਂਝੀ ਕਰੋ ਔਰ ਇੱਕ ਪਰਿਵਾਰ ਦੀ ਤਰ੍ਹਾਂ ਜੁੜ ਕੇ ਕੁਝ ਮਸਲਿਆਂ ਤੇ ਅਸੀਂ ਹੁਣ ਰੋਜ਼ਾਨਾ ਸ਼ਾਮੀ 5 ਵਜੇ ਗੱਲ ਕਰਿਆ ਕਰਾਂਗੇ। ਭਾਵੇਂ ਸ਼ੁਰੂਆਤ ਦੇ ਦਿਨਾਂ 'ਚ ਮੈਨੂੰ ਪਤਾ ਹੈ ਲੋਕ ਥੋੜੇ ਘੱਟ ਜੁੜਨਗੇ, ਪਰ ਜਦੋਂ ਲੋਕਾਂ ਨੂੰ ਪਤਾ ਹੋਏਗਾ ਕਿ ਸ਼ਾਮੀ 5 ਵਜੇ ਇਸ ਪਲੇਟਫਾਰਮ ਤੇ ਅਸੀਂ ਨਾਲ ਜੁੜ ਕੇ ਮਸਲਿਆਂ ਦੀ ਗੱਲ ਕਰਨੇ ਆ, ਤੇ ਹੌਲੀ ਹੌਲੀ ਹੁਣ ਕਹਿ ਦਿਓ ਕਿ ਪਰਿਵਾਰ ਹੌਲੀ ਹੌਲੀ ਵੱਧਦਾ ਜਿਹੜਾ ਉਹ ਜਾਂਦਾ। ਸੋ ਇਹ ਇੱਕ ਪਰਿਵਾਰ ਹੀ ਹੈ। ਨਵਾਂ ਪੰਜਾਬ ਦਾ ਇਹ ਮੰਚ ਤੁਹਾਡਾ ਆਪ ਦਾ ਮੰਚ ਹੈ, ਲੋਕ ਰਾਏ ਦਾ ਮੰਚ ਹੈ, ਲੋਕਾਂ ਦਾ ਆਪ ਦਾ ਮੰਚ ਹੈ। ਪਰ ਸਵਾਲ ਹੈ ਕਿ ਅੱਜ ਦੇ ਸਵਾਲ ਜੋ ਅਸੀਂ ਇੱਥੇ ਕਰ ਰਹੇ ਹਾਂ ਕਿ Operation Prahar ਜਾਂ ਪ੍ਰਚਾਰ, ਜਾਂ ਕਹਿ ਲਓ ਕਿ ਸਿਰਫ ਇੱਕ ਪੀਆਰ ਐਕਸਰਸਾਈਜ਼ ਕੀਤੀ ਜਾ ਰਹੀ ਹੈ, ਯਾਨੀ ਕਿ ਇਸ ਆਪਰੇਸ਼ਨ ਰਾਹੀਂ ਕੀ ਇਹ ਮੰਨਿਆ ਜਾਏ ਕਿ ਸਿਰਫ ਇੱਕ ਪੀਆਰ ਐਕਸਰਸਾਈਜ਼ ਪੰਜਾਬ ਸਰਕਾਰ ਕਰ ਰਹੀ ਹੈ ਜਾਂ ਵਾਕਈ ਤੁਹਾਨੂੰ ਲੱਗਦਾ ਹੈ ਕਿ ਇਹਦੇ ਨਾਲ ਫਰਕ ਪਏਗਾ? ਮਤਲਬ ਜੇ ਤੁਸੀਂ ਪੋਜ਼ਿਟਿਵ ਸੋਚਦੇ ਹੋ ਤਾਂ, ਜੇ ਨੈਗੇਟਿਵ ਸੋਚਦੇ ਹੋ ਤਾਂ, ਜਾਂ ਤੁਹਾਡੀ ਵਿਚਾਰ ਕੀ ਨੇ, ਬਿਲਕੁਲ ਇਹਦੇ ਤੇ ਤੁਸੀਂ ਸਾਂਝੇ ਕਰ ਸਕਦੇ ਹੋ। ਇੱਕ ਕਾਲਰ ਹੋਰ ਸਾਡੇ ਨਾਲ ਜੁੜ ਚੁੱਕੇ ਨੇ। ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਬੋਲ ਰਹੇ ਹੋ?
सर, मैं जलंधर से बात कर रहा हूँ जी।
ਹਾਂਜੀ, ਦੱਸੋ ਜੀ।
सर, ਦੱਸੋ ये कि प्रहार तो नहीं सर, मेरे को लग नहीं रहा है, प्रहार तो नहीं है ये तो वैसे ही।
ਨਹੀਂ, ਫਿਰ ਕੀ ਲੱਗ ਰਿਹਾ ਤੁਹਾਨੂੰ? ਫਿਰ ਪ੍ਰਹਾਰ ਨਹੀਂ ਲੱਗ ਰਿਹਾ ਤੇ ਫਿਰ ਕੀ ਲੱਗ ਰਿਹਾ?
बस सर, ਖੱਜਲ ज़्यादा है इसमें, बाकी कुछ नहीं हैगा।
ਨਹੀਂ, ਇਹਦੇ ਨਾਲ ਕਰਾਈਮ ਨਹੀਂ ਰੁਕ ਰਿਹਾ?
कहाँ रुक रहा है सर? पंजाब तो नंबर 1 सूबा बन चुका है।
ਕਰਾਈਮ ਦੇ ਵਿੱਚ?
Yes sir.
ਪਰ ਪੰਜਾਬ ਪੁਲਿਸ ਵੱਲੋਂ ਤੇ ਅੱਜ ਪੂਰੇ ਥਾਂ ਥਾਂ ਤੇ ਲਗਾਤਾਰ ਚਾਹੇ ਚੈਕਿੰਗ ਕੀਤੀ ਜਾ ਰਹੀ ਹੈ, ਉਹ ਕਹਿ ਰਹੇ ਕਿ ਅਸੀਂ ਬੜੀ ਵੱਡੀ ਗਿਣਤੀ ਦੇ ਵਿੱਚ ਗੈਂਗਸਟਰ ਔਰ ਕ੍ਰਿਮੀਨਲ ਫੜ ਰਹੇ ਹਾਂ।
अभी सर आपने सुना होगा कि अदालत ने भी ये बोला था कि पंजाब देश का नंबर 1 सूबा बन चुका है।
ਚਲੋ ਠੀਕ ਹੈ। ਨਾਂ ਕੀ ਸੀ ਤੁਹਾਡਾ?
जसप्रीत।
ਜਸਪ੍ਰੀਤ, ਠੀਕ ਹੈ। ਸੋ ਜਲੰਧਰ ਤੋਂ ਇੱਕ ਕਾਲਰ ਸਾਡੇ ਨਾਲ ਜੁੜੇ ਜੋ ਕਹਿ ਰਹੇ ਨੇ ਕਿ ਪ੍ਰਹਾਰ ਤੇ ਕਿਤੇ ਨਾ ਕਿਤੇ ਨਜ਼ਰ ਨਹੀਂ ਆ ਰਿਹਾ, ਇਹ ਤੇ ਕੁਝ ਹੋਰ ਹੀ ਨਜ਼ਰ ਆ ਰਿਹਾ। ਪਰ ਦੇਖੋ, ਵੱਡਾ ਮਸਲਾ Operation Prahar ਹੈ, ਪੰਜਾਬ ਪੁਲਿਸ ਵੱਲੋਂ ਚਲਾਇਆ ਗਿਆ ਹੈ। ਇਸ Operation Prahar ਨੂੰ ਲੈ ਕੇ ਬਹੁਤ ਦਾਅਵੇ ਚਾਹੇ ਪੰਜਾਬ ਪੁਲਿਸ ਵੱਲੋਂ ਚਾਹੇ ਪੰਜਾਬ ਸਰਕਾਰ ਵੱਲੋਂ ਕੀਤੇ ਜਾ ਰਹੇ ਨੇ। ਅੱਜ ਪੂਰੇ ਪੰਜਾਬ 'ਚ ਪੰਜਾਬ ਪੁਲਿਸ ਉਤਰੀ ਹੋਈ ਹੈ। ਪਰ ਦੇਖੋ, ਸਭ ਤੋਂ ਵੱਡਾ ਮਸਲਾ ਇੱਕ ਇਹ ਵੀ ਨਿਕਲ ਕੇ ਸਾਹਮਣੇ ਆਉਂਦਾ ਕਿ ਇਸ Operation Prahar ਤੋਂ ਕੀ ਇਹ ਮੰਨਿਆ ਜਾਏ ਕਿ ਕਰਾਈਮ ਕੰਟਰੋਲ ਹੋ ਰਿਹਾ? ਕੀ ਇਹ ਮੰਨਿਆ ਜਾਏ ਕਿ ਗੈਂਗਸਟਰਾਂ ਦੇ ਵਿੱਚ, ਚੋਰਾਂ ਦੇ ਵਿੱਚ, ਕ੍ਰਿਮੀਨਲਸ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਡਰ ਪੁਲਿਸ ਦਾ ਜਾਂ ਕਾਨੂੰਨ ਦਾ ਨਜ਼ਰ ਆ ਰਿਹਾ ਹੈ? ਕਿਉਂਕਿ ਬਹੁਤ ਵੱਡੀ ਗੱਲ ਇੱਥੇ ਨਿਕਲ ਕੇ ਸਾਹਮਣੇ ਆ ਜਾਂਦੀ ਹੈ ਕਿ ਜਦੋਂ ਦਰਸ਼ਕ ਜੁੜ ਕੇ ਇਹ ਕਹਿਣ ਕਿ ਜੀ ਖੱਜਲ ਖੁਆਰੀ ਜ਼ਿਆਦਾ ਹੋ ਰਹੀ ਹੈ, ਕ੍ਰਾਈਮ ਕਿਤੇ ਕੰਟਰੋਲ ਨਹੀਂ ਹੋ ਰਿਹਾ, ਹਾਈ ਕੋਰਟ ਦੇ ਜਜਮੈਂਟਸ ਦੇ ਹਵਾਲੇ ਇੱਥੇ ਦਿੱਤੇ ਜਾ ਰਹੇ ਨੇ। ਸੋ ਇਹ ਇੱਕ ਕੋਸ਼ਿਸ਼ ਸੀ ਤੁਹਾਡੇ ਨਾਲ ਜੁੜਨ ਦੀ। ਮੈਨੂੰ ਲੱਗਦਾ ਹੈ ਕਿ ਕੱਲ ਤੋਂ ਆਪਾਂ 5 ਤੋਂ 5:30, ਕਿਉਂਕਿ ਅੱਜ ਥੋੜਾ ਜਿਹਾ ਪਹਿਲਾ ਦਿਨ ਸੀ ਤਾਂ ਥੋੜਾ ਜਿਹਾ ਲੇਟ ਜ਼ਰੂਰ ਹੋਇਆ ਇਸ ਸ਼ੋਅ ਨੂੰ ਸ਼ੁਰੂ ਕਰਨ 'ਚ। ਕੱਲ ਤੋਂ 5 ਵਜੇ ਸ਼ਾਮ ਨੂੰ ਰੋਜ਼ਾਨਾ ਇਸ ਪਲੇਟਫਾਰਮ ਤੇ ਅਸੀਂ ਜੁੜਾਂਗੇ, ਗੱਲ ਕਰਾਂਗੇ ਵੱਖ-ਵੱਖ ਮਸਲਿਆਂ ਦੀ। ਅੱਜ ਦੇ ਲਈ ਇਜਾਜ਼ਤ ਦਿਓ।